ਅੱਜ ਆਪਾਂ ਬਣਾਇਆ ਹੈ ਪੰਜਾਬੀ ਸਟਾਈਲ ਦੇਸੀ ਭੜਥਾ। ਆਜੋ ਤੁਹਾਨੂੰ ਦੱਸਦੇ ਹਾਂ ਕਿਵੇਂ ਤਿਆਰ ਕਰੀਦਾ ਹੈ ਤੇ ਇਹਦੇ ਵਿੱਚ ਕਿਵੇਂ ਕਿਹੜੇ ਕਿਹੜੇ ਇੰਗਰੀਡੀਅੰਟਸ ਪੈਂਦੇ ਆ। ਭੜਥੇ ਵਾਲੇ ਬੈਂਗਣ, ਪਿਆਜ਼, ਟਮਾਟਰ, ਹਰੀਆਂ ਮਿਰਚਾਂ। ਸਭ ਤੋਂ ਪਹਿਲਾਂ ਕੱਟਦੇ ਆਪਾਂ ਪਿਆਜ਼। ਇਹਨਾਂ ਨੂੰ ਆਪਾਂ ਲੰਬੇ ਲੰਬੇ ਵੀ ਕੱਟ ਸਕਦੇ ਹਾਂ ਤੇ ਛੋਟੇ ਛੋਟੇ ਬਰੀਕ ਬਰੀਕ ਵੀ ਕੱਟ ਸਕਦੇ ਹਾਂ। ਪਿਆਜ਼ਾਂ ਨੂੰ ਆਪਾਂ ਲਿਆ ਹੈ ਕੱਟ ਬਰੀਕ ਬਰੀਕ। ਹੁਣ ਆਪਾਂ ਕਰਦੇ ਹਾਂ ਟਮਾਟਰ ਤੇ ਹਰੀਆਂ ਮਿਰਚਾਂ ਨੂੰ ਗ੍ਰਾਈਂਡ। ਤੁਸੀਂ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਜੇ ਤੇ ਬਰੀਕ ਕਸ਼ ਕਰਕੇ ਵੀ ਪਾ ਸਕਦੇ ਜੇ। ਪਿਆਜ਼ ਤੇ ਟਮਾਟਰ ਤੇ ਮਿਰਚਾਂ ਹੋ ਗਈਆਂ ਆਪਣੇ ਰੈਡੀ। ਹੁਣ ਆਪਾਂ ਕਰਦੇ ਹਾਂ ਭੜਥੇ ਨੂੰ ਭੁੰਨਣ ਦੀ ਤਿਆਰੀ। ਹੁਣ ਆਪਾਂ ਲਾਵਾਂਗੇ ਬਤਾਊਆਂ ਤੇ ਤੇਲ। ਜਦੋਂ ਆਪਾਂ ਭੁੰਨਾਂਗੇ, ਜਦੋਂ ਭੁੱਜ ਜਾਣਗੇ ਤੇ ਇਹਦੇ ਛਿਲਕੇ ਵਧੀਆ ਤਰੀਕੇ ਨਾਲ ਲੱਥਣ 'ਚ ਆਸਾਨੀ ਹੋਊਗੀ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ। ਆਪਣੇ ਸਾਰੇ ਬਤਾਊਂ ਚੰਗੀ ਤਰ੍ਹਾਂ ਭੁੱਜ ਗਏ ਆ। ਹੁਣ ਠੰਡੇ ਹੋਣ ਤੇ ਆਪਾਂ ਇਹਨਾਂ ਨੂੰ ਛਿੱਲਾਂਗੇ। ਇੱਦਾਂ ਆਪਾਂ ਸਾਰੇ ਬਤਾਊਆਂ ਨੂੰ ਛਿੱਲ ਲੈਣਾ ਹੈ। ਹੁਣ ਇੱਦਾਂ ਬਤਾਊਆਂ ਵਿੱਚ ਆਪਾਂ ਚੀਰਾ ਲਾ ਕੇ ਚੈੱਕ ਕਰਾਂਗੇ, ਇਹਦੇ ਵਿੱਚ ਕੋਈ ਕੀੜਾ ਤੇ ਨਹੀਂ ਹੈਗਾ। ਸਾਰੇ ਬਤਾਊਆਂ ਨੂੰ ਆਪਾਂ ਇੱਦਾਂ ਹੀ ਚੈੱਕ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਤੇਲ। ਤੇਲ ਗਰਮ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਸਵਾਦ ਅਨੁਸਾਰ ਜੀਰਾ। ਹੁਣ ਪਾਵਾਂਗੇ ਆਪਾਂ ਪਿਆਜ਼। ਪਿਆਜ਼ਾਂ ਨੂੰ ਕਰਾਂਗੇ ਆਪਾਂ ਗੋਲਡ ਬਰਾਊਨ।
ਪਿਆਜ਼ ਆਪਣੇ ਭੁੱਜ ਗਏ ਆ, ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ। ਹੁਣ ਆਪਾਂ ਪਾਵਾਂਗੇ ਟਮਾਟਰ ਤੇ ਮਿਰਚਾਂ ਦੀ ਪਿਊਰੀ। ਥੋੜ੍ਹਾ ਟਾਈਮ ਹੁਣ ਇਹਨਾਂ ਨੂੰ ਭੁੰਨਾਂਗੇ, ਫਿਰ ਪਾਵਾਂਗੇ ਆਪਾਂ ਬੇਸਿਕ ਮਸਾਲੇ। ਆਪਣੇ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਭੁੱਜ ਗਏ ਆ, ਹੁਣ ਆਪਾਂ ਪਾਵਾਂਗੇ ਮਸਾਲੇ। ਨਮਕ ਪਾਵਾਂਗੇ ਟੇਸਟ ਅਨੁਸਾਰ। ਇਹਦੇ ਵਿੱਚ ਹਲਦੀ ਨਹੀਂ ਪਾਈ ਦੀ, ਜੇ ਤੁਸੀਂ ਹਲਦੀ ਪਾਉਣੀ ਆ ਤਾਂ ਫਿਰ ਥੋੜ੍ਹੀ ਜਿਹੀ ਪਾ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਪਾਊਡਰ। ਹਰੀਆਂ ਮਿਰਚਾਂ ਆਪਾਂ ਪਾਤੀਆਂ, ਹੁਣ ਕਲਰ ਲਈ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ। ਹੁਣ ਆਪਾਂ ਇਹਨਾਂ ਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ ਹੈ। ਹੁਣ ਇਹਦੇ ਵਿੱਚ ਪਾਵਾਂਗੇ ਬਤਾਊਂ, ਭੁੱਜੇ ਹੋਏ ਬਤਾਊਂ। ਬਤਾਊਂ ਤੇ ਮਸਾਲਾ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਆਪਣਾ ਪੰਜਾਬੀ ਸਟਾਈਲ ਭੜਥਾ ਤਿਆਰ ਹੈ। ਅੱਜ ਹੁਣ ਆਪਾਂ ਕਰਦੇ ਹਾਂ ਸਰਵ। ਹੁਣ ਆਪਾਂ ਕਰਦੇ ਹਾਂ ਸਰਵ। ਇੱਕ ਚਮਚ ਪਾਵਾਂਗੇ ਦੇਸੀ ਘਿਓ। ਹੁਣ ਮੰਮੀ ਜੀ ਹੁਣੀ ਚੈੱਕ ਕਰਕੇ ਦੱਸਣਗੇ ਕਿ ਕਿਵੇਂ ਦਾ ਬਣਿਆ ਹੈ।
ਭੜਥਾ ਬਹੁਤ ਵਧੀਆ ਬਣਿਆ ਹੈ।